ਅਪੀਲ ਇਹੀ ਕਰਾਂਗੇ, ਜੇ ਕੋਈ ਵੀ ਕਿਸੇ ਮਾੜੇ ਅਨਸਰ ਦੀ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਤੇ ਉਹਦਾ ਨਾਂ ਬਕਾਇਦਾ ਬਿਲਕੁਲ ਗੁਪਤ ਰੱਖਿਆ ਜਾਊਗਾ। ਤੇ ਨਸ਼ੇ ਨੂੰ ਖਾਤਮੇ, ਪ੍ਰਾਇਓਰਟੀ ਮੇਰੀ ਨਸ਼ੇ ਨੂੰ ਖਾਤਮੇ ਕਰਨ ਵਾਲੀ ਹੋਏਗੀ। ਇਸ ਸੰਬੰਧ ਵਿੱਚ ਤੁਹਾਡਾ ਕਿਸੇ ਵੀ ਤੁਸੀਂ ਐਨੀ ਟਾਈਮ ਤੁਸੀਂ ਮੈਨੂੰ ਮੇਰੇ ਫੋਨ ਤੇ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਜਿਹੜਾ ਅੱਛੇ ਬੰਦੇ ਲਈ ਪੁਲਿਸ ਹਮੇਸ਼ਾ 24 ਘੰਟੇ ਉਹਦੀ ਸਹਾਇਤਾ ਲਈ ਹਾਜ਼ਰ ਰਹੇਗੀ।
ਸਰ, ਮੋਰਿੰਡੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਸਮੱਸਿਆ ਹੈ।
ਇਹਦੇ ਲਈ ਜੀ ਟ੍ਰੈਫਿਕ ਕਰਮਚਾਰੀ ਲਾਉਣ ਵਾਸਤੇ ਆਪਾਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਾਂਗੇ, ਅਗਰ ਦੋ ਮੁਲਾਜ਼ਮ ਹੋਰ ਮਿਲ ਜਾਣ ਤੇ ਉਹਦੇ ਨਾਲ ਦੋ ਮੁਲਾਜ਼ਮ ਪਹਿਲਾਂ ਆਲਰੇਡੀ ਹੈਗੇ ਨੇ ਇੱਥੇ ਤੇ ਦੋ
ਦੋ ਮੁਲਾਜ਼ਮ ਚੌਂਕ ਬੜੇ ਪੈਂਦੇ ਆ ਜੀ, ਕਾਫੀ ਆਵਾਜਾਈ ਹੈ।
ਐਕਚੁਅਲੀ ਮੈਨ ਪਾਵਰ ਦੀ ਬੜੀ ਪ੍ਰੋਬਲਮ ਹੈਗੀ ਜੀ, ਤੇ ਫਿਰ ਵੀ ਰਿਕੁਐਸਟ ਕਰ ਲਾਂਗੇ ਜੇ ਸਾਨੂੰ ਦੋ ਮੁਲਾਜ਼ਮ ਹੋਰ ਮਿਲ ਜਾਣ, ਉਹਨਾਂ ਦੇ ਡਿਵਾਈਡ ਕਰਕੇ ਪ੍ਰੋਬਲਮ ਜਿਹੜੀ ਹੈਗੀ ਟ੍ਰੈਫਿਕ ਦੀ ਉਹ ਵੀ ਹੱਲ ਕਰਾਂਗੇ।